ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਉਹ ਵੈੜ ਤੋਕੜ ਆ ਤੇ ਆ ਗੱਭਣ ਆ ਬਈ, ਤੇ ਇੱਕ ਵੱਛੀ ਆ, ਇੱਕ ਮੱਝ ਆ ਬਈ। ਤੇ ਆਓ ਪੁੱਛ ਲੈਨੇ ਆ ਬਾਈ ਤੋਂ ਡਿਟੇਲ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਮੀਨੀਆਂ, ਜ਼ਿਲ੍ਹਾ ਇਹਨੂੰ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜਾਂਦੀ ਹੈ। ਜੇ ਨੇੜੇ ਪਿੰਡਾਂ ਦੀ ਗੱਲ ਕਰੀਏ ਬਈ, ਚੱਕਰ ਪਿੰਡ ਵੀ ਨੇੜੇ ਰਹਿ ਜਾਂਦਾ ਤੇ ਕੁੱਸਾ ਤੇ ਲੋਹਾਰਾ ਤੇ ਮੰਨ ਕੇ ਚੱਲ ਬੌਡੇ ਨੇੜੇ ਰਹਿ ਜਾਂਦੇ ਆ ਨਾ ਬਈ।
ਨੇੜੇ ਨੇੜੇ।
ਮੋਬਾਈਲ ਨੰਬਰ ਨੋਟ ਕਰੋ 8198849602, ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕੀ ਡਿਟੇਲ ਆ, ਕਿਹੜਾ ਸੂਆ ਸੂਈ ਵੀ ਆ?
ਹਾਂਜੀ, ਉਹ ਦੂਜਾ ਸੂਆ।
ਦੂਜਾ ਸੂਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਦੋ ਢਾਈ ਮਹੀਨੇ ਹੋ ਗਏ।
ਠੀਕ ਆ। ਦੁੱਧ ਕਿੰਨਾ ਹੁਣ?
ਦੁੱਧ 9 ਕਿਲੋ।
ਇੱਕ ਥਣ ਤੋਂ ਤਿੱਲ ਆ ਹਨਾ?
ਇੱਕ ਤਾਂ ਤੈਲਾ ਮੂਹਰਲੇ ਤੋਂ।
ਠੀਕ ਆ। ਤੇ ਦੁੱਧ ਕਿੰਨਾ? 9 ਕਿਲੋ।
9 ਕਿਲੋ।
ਠੀਕ ਆ। ਖੋਲੀ ਮਾੜੀ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰਾਜੀ ਰੂਜੀ ਫੁੱਲ ਆ ਬਾਈ। ਅਡਰ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ, ਥਣ ਚੈੱਕ ਕਰ ਲਓ। ਇੱਕ ਥਣ ਤੋਂ ਬਾਈ ਮੂਹਰਲੇ ਤੋਂ ਤਿੱਲ ਆ। ਬਾਕੀ ਤਿੰਨੇ ਸਹੀ ਚੱਲਦੇ ਆ?
ਹਾਂਜੀ, ਤਿੰਨੇ ਪੂਰੇ ਸਹੀ ਆ।
ਬਾਕੀ ਤਿੰਨੇ ਬਾਪੂ ਕਹਿੰਦਾ ਪੂਰੇ ਸਹੀ ਚੱਲਦੇ ਆ। ਕੱਦ ਵਿੱਡ ਪੂਰਾ ਚੰਗਾ, ਪਿੱਠ ਪੁੜਾ ਚੰਗਾ, ਚੰਗੀ ਆ ਵੈੜ, ਸੁਨੱਖੀ ਆ ਬਈ। ਮੁੱਲ ਕੀ ਆ ਬਾਪੂ?
ਇਹਦਾ 22,000 ਰੁਪਇਆ।
ਮੋੜ ਲਿਆ। 22,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੈੜ, ਤੋਰਾ ਤਾਰਾ ਚੰਗਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਪਿੱਠ ਪੁੜਾ ਵੀ ਚੰਗਾ, ਅਡਰ ਵੀ ਚੰਗਾ, ਦੁੱਧ ਵੀ ਚੰਗਾ ਗਾ। ਤੇ ਬਾਕੀ ਫੈਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਉਣੀ ਆ, ਤੇ ਗਰਮੀ ਗੁਰਮੀ ਤਾਂ ਕਰਮ ਵਾਲੀ ਨੇ ਬਿਲਕੁਲ ਹੀ ਨਹੀਂ ਮੰਨਣੀ ਬਈ। ਅੱਗੇ ਬਾਪੂ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ ਇਹ?
ਇਹ ਪਲੂਣ ਬੱਚੇ ਪਹਿਲਾਂ।
ਠੀਕ ਆ। ਕਿੰਨੇ ਟਾਈਮ ਦੀ ਗੱਭਣ ਆ ਇਹ?
ਇਹ 3 ਮਹੀਨਿਆਂ ਦੀ।
ਠੀਕ ਆ। ਚੈੱਕ ਪਾਸ ਆ?
ਹਾਂ, ਚੈੱਕ ਪਾਸ ਆ, ਆਪਣਾ ਆਪਦਾ ਡਾਕਟਰ ਲੈਵੇ, ਚੈੱਕ ਕਰਾ ਲਓ।
ਠੀਕ ਆ। ਥਣ ਬਾਈ ਝੋਲੀ ਨੇੜੇ ਤੋਂ ਚੈੱਕ ਕਰ ਲਓ, ਝੋਲੀ ਚੰਗੀ ਆ, ਕੱਲਾ ਕੱਲਾ ਥਣ। ਫੇਸ ਬਿਊਟੀ ਕਰਮ ਵਾਲੀ ਦੀ ਬਹੁਤ ਚੰਗੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਪ੍ਰਿੰਟ ਪ੍ਰਿੰਟ ਵੀ ਚੰਗਾ ਗਾ। ਕੀ ਮੁੱਲ ਆ ਬਾਪੂ ਇਹਦਾ?
ਇਹ 36,000 ਰੁਪਇਆ।
ਮਾਨਤਾਨ ਹੋ ਜੂ?
ਹਾਂ, ਮਾਣ ਤਾਂ ਹੋ ਜੂ।
36,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਦ ਵਿੱਡ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਚੰਗੀ ਆ ਵੈੜ ਬਈ, ਸਮੀ ਪਲੀ ਆ। ਅੱਗੇ ਬਾਪੂ 3 ਨੰਬਰ ਤੇ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਹ 12 ਮਹੀਨੇ ਦੀ, 13 ਦੀ।
ਠੀਕ ਆ। ਕਿਹੜੇ ਟੀਕੇ ਦੀ ਹੈ?
ਇਹ ਟੀਕਾ ਗਾਂ ਤੋਂ ਹੈ ਜੀ, ਝੂਠ ਮਾਰੀ।
ਮਾਂ ਦਾ ਦੁੱਧ, ਮਾਂ ਦਾ ਦੁੱਧ ਪਤਾ?
ਹਾਂ, ਮਾਂ ਦਾ ਤਾਂ ਹੋਊਗਾ 16 17 ਦਿੰਦੀ ਰਹੀ ਆ।
ਠੀਕ ਆ। ਝੋਲੀ ਚੰਗੀ ਆ ਬਈ।
ਹਾਂਜੀ, ਇਹ 5500 ਆ।
ਤੇ ਮੁੱਲ ਇਹਦਾ? ਮਾਨਤਾਨ ਹੋ ਜੂ?
ਹਾਂ, ਹੋ ਜੂਗਾ।
5500 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਅੱਗੇ ਬਾਪੂ ਮੱਝ 4 ਨੰਬਰ ਤੇ, ਕੀ ਡਿਟੇਲ ਆ ਜੀ?
ਇਹ 63,000 ਰੁਪਇਆ।
63,000 ਰੁਪਿਆ ਮੁੱਲ ਆ। ਕਿਹੜਾ ਸੂਆ ਸੂਈ ਵੀ ਆ?
ਦੂਜਾ ਸੂਆ, 8 ਕਿਲੋ ਦੁੱਧ।
ਠੀਕ ਆ, ਦੂਜਾ ਸੂਆ, 8 ਕਿਲੋ ਦੁੱਧ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਹੋ ਗਏ 3-4 ਮਹੀਨੇ, ਨਾ ਤਿੰਨ ਮਹੀਨੇ ਗੱਭਣ, 5 ਮਹੀਨੇ ਹੋ ਗਏ ਸੂਈ ਨੂੰ।
ਅੱਛਾ, ਠੀਕ ਆ, 3 ਮਹੀਨਿਆਂ ਦੀ ਗੱਭਣ ਵੀ ਆ।
ਤਿੰਨ ਗੱਭਣ ਵੀ ਆ।
3 ਮਹੀਨਿਆਂ ਦੀ ਬਈ ਗੱਭਣ, ਚੈੱਕ ਪਾਸ ਆ ਹਨਾ, ਅਗਲਾ ਆਪਦੀ ਤਸੱਲੀ ਕਰਾਵੇ ਹਨਾ।
ਹਾਂਜੀ, ਚੈੱਕ ਪਾਸ, ਹਾਂ, ਜੋ ਮਰਜ਼ੀ ਕਰਾ ਦੇ।
8 ਲੀਟਰ ਦੁੱਧ ਆ, ਦੂਜਾ ਸੂਆ ਸੂਈ ਵੀ ਹਨਾ।
ਹਾਂਜੀ।
ਠੀਕ ਆ ਬਾਈ, ਤੇ ਥਣ ਥੁਣ ਚੰਗਾ ਲੱਗਿਆ, ਚਵਾਈ ਚੂਈ ਕਿਵੇਂ ਆ?
ਹਾਂ, ਥਣ ਥਣ ਬਹੁਤ ਵਧੀਆ, ਚੁਆਈ ਤਾਂ ਬਹੁਤ ਚੰਗੀ ਆ।
ਠੀਕ ਆ, ਤੋਰ ਦੇ ਮਾੜੀ ਜੀ। ਮੈਂ ਕਹਿੰਦਾ ਮੁੱਲ ਕੀ ਇਹਦਾ?
63,000 ਰੁਪਇਆ।
63,000 ਰੁਪਇਆ, ਮਾਣ ਤਾਨ ਹੋ ਜੂ ਹਨਾ।
ਹਾਂ, ਮਾਣ ਤਾਨ ਹੋ ਜੂਗਾ।
63,000 ਰੁਪਇਆ ਮੁੱਲ ਆ, ਤੋਕੜ ਗੱਬਣ, ਚੈੱਕ ਪਾਸ ਤੇ ਆਪਦੀ ਬਈ ਤਸੱਲੀ ਜ਼ਰੂਰ ਕਰਵਾ ਲਿਓ। ਤੋਰਾ ਤਾਰਾ ਚੰਗਾ, ਚੰਗੀ ਆ, ਰਾਜੀ ਆ, ਸਮੀ ਪਲੀ ਆ ਬਈ।
ਹਟ ਹਟ।
ਤੇ ਨਗ ਚਾਰ ਸੀ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।